اک سنا دینا نا۔
جی۔
اوہ میں ਆਪ ای لکھیا سیگا۔
جی۔
تے نالے مہاراج دی حاضری لگ جو ساڈی، بالکل، گرو صاحب دے چرناں چ نا۔
بالکل جی۔
اوہ اس طرح سیگی کہ ਰਬਾਬ ਦੇ ਬਾਰੇ ਮੈਂ ਲਿਖਿਆ ਸੀਗਾ۔
جی۔
ਤੂੰ ਹੀ ਤੂੰ ਹੀ ਆਖਦੀ, ਤੂੰ ਹੀ ਤੂੰ ਹੀ ਆਖਦੀ, ਰਬਾਬ ਓਸ ਪੀਰ ਦੀ, ਤ੍ਰਿਪਤਾ ਦੇ ਲਾਲ ਦੀ ਤੇ ਨਾਨਕੀ ਦੇ ਵੀਰ ਦੀ, ਤੂੰ ਹੀ ਤੂੰ ਹੀ ਆਖਦੀ। ਰੱਬੀ ਬਾਣੀ ਗਾਵਦੇ ਜਾਂ ਗੂੰਜ ਪੈਣ ਵਾਦੀਆਂ, ਪਸ਼ੂ ਪੰਛੀਆਂ ਦੀਆਂ ਵੀ ਲੱਗਣ ਸਮਾਧੀਆਂ, ਲੱਗਣ ਸਮਾਧੀਆਂ। ਬਦੋ ਬਦੀ ਲੱਗ ਜਾਵੇ ਝੜੀ ਨੈਣੋਂ ਨੀਰ ਦੀ, ਤ੍ਰਿਪਤਾ ਦੇ ਲਾਲ ਦੀ ਤੇ ਨਾਨਕੀ ਦੇ ਵੀਰ ਦੀ, ਤੂੰ ਹੀ ਤੂੰ ਹੀ ਆਖਦੀ। ਇਹ ਆ ਭਾਜੀ।
ਬਹੁਤ ਵਧੀਆ ਜੀ, ਬਹੁਤ ਸੋਹਣੀ ਆਵਾਜ਼ ਆ।
ਧੰਨਵਾਦ ਭਾਜੀ।
ਔਰ ਬਹੁਤ ਵਧੀਆ ਕਲਮ ਆ ਜਿਹਦੇ ਨਾਲ ਤੁਸੀਂ ਲਿਖਿਆ ਆ, ਕਿਉਂਕਿ ਕੱਲਾ ਕੱਲਾ ਬੋਲ ਜਿਹੜਾ ਆ ਸੁਣਨ ਵਾਲਾ ਆ।
ਮਹਾਰਾਜ ਨੇ ਆਪ ਈ ਲਿਖਾਇਆ ਜੀ, ਗੁਰੂ ਸਾਹਿਬ ਦੀ ਸਿਫ਼ਤ ਆ, ਸਾਡਾ ਈ ਨਾ ਭਲਾ ਹੋਣਾ।
ਬਿਲਕੁਲ ਜੀ।
ਮਹਾਰਾਜ ਤਾਂ ਓਡੇ ਈ ਆ, ਕਹਿੰਦੇ ਵੱਡਾ ਨਾ ਹੋਵੈ ਘਾਟ ਨਾ ਜਾਏ।
ਜੀ, ਜੀ।
ਗੁਰੂ ਸਾਹਿਬ ਕਹਿੰਦੇ ਸਿਫ਼ਤ ਕਰੇਗਾ ਤੇ ਆਪੋਂ ਵੱਡਾ ਹੋਏਗਾ, ਕੋਈ ਨਿੰਦਾ ਕਰੇਗਾ ਤਾਂ ਆਪ ਥੱਲੇ ਡਿੱਗੂਗਾ।
ਬਿਲਕੁਲ, ਬਿਲਕੁਲ। ਹਾਂਜੀ। ਬਿਲਕੁਲ।